ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੱਡੀ ਅਪਡੇਟ, JBT 293 ਭਰਤੀ ਸੰਬੰਧੀ ਆਈ ਵੱਡੀ ਖਬਰ, ਭਰਤੀ ਹੋਈ ਰੱਦ, 51,000 ਸਟੂਡੈਂਟਸ ਦੇ ਪੈਸੇ ਹੋਣਗੇ ਵਾਪਸ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕੇ। ਅਗਰ ਤੁਸੀਂ ਵੀ ਕਿਸੇ ਨਵੀਂ ਵੈਕੈਂਸੀ ਦੀ ਅਪਡੇਟ ਲੈਣਾ ਚਾਹੁੰਦੇ ਹੋ ਤਾਂ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਕੇ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਲੈ ਸਕਦੇ ਹੋ। ਜੋ ਚਲੋ ਲੈ ਕੇ ਚੱਲਦੇ ਹਾਂ JBT ਦੀ ਜੋ ਨਵੀਂ ਅਪਡੇਟ ਆਈ ਹੈ, ਨਵੀਂ ਖਬਰ ਆਈ ਹੈ ਉਸ ਦੇ ਉੱਪਰ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੂਰੇ ਇੰਡੀਆ ਦੇ ਵਿੱਚ BEd ਨੂੰ ETT ਦੀਆਂ ਪੋਸਟਾਂ ਵਿੱਚੋਂ ਬਾਹਰ ਕਰ ਦਿੱਤਾ ਗਿਆ ਔਰ ਇਸ ਦੇ ਉੱਪਰ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਉਂਦੇ ਹੋਇਆ ਇਹ ਸ਼ਬਦ ਵਰਤਿਆ। ਤਾਂ ਉਸ ਦੇ ਅਨੁਸਾਰ JBT ਦੀ ਵੈਕੰਸੀ ਜੋ ਚੰਡੀਗੜ੍ਹ ਦੇ ਵਿੱਚ ਨਿਕਲੀ ਸੀ 293 ਪੋਸਟਾਂ ਦੀ, ਉਸ ਦੇ ਸਬੰਧ ਵਿੱਚ ਇੱਕ ਨਵੀਂ, ਇੱਕ ਤਾਜ਼ਾ ਅਪਡੇਟ ਆਈ ਹੈ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। 16 ਜਨਵਰੀ JBT ਦੀਆਂ ਅਸਾਮੀਆਂ ਲਈ ਦੁਬਾਰਾ ਭਰਤੀ ਹੋਵੇਗੀ। ਇਹਨਾਂ ਅਸਾਮੀਆਂ ਲਈ ਹੁਣ BEd ਕਰ ਚੁੱਕੇ ਉਮੀਦਵਾਰ ਅਪਲਾਈ ਨਹੀਂ ਕਰ ਸਕਣਗੇ। ਅਗਰ ਤੁਸੀਂ BEd ਕੀਤੀ ਹੈ ਤਾਂ ਤੁਸੀਂ ਇਹਨਾਂ ਵੈਕੰਸੀਆਂ ਲਈ ਅਪਲਾਈ ਨਹੀਂ ਕਰ ਸਕਦੇ। ਇੰਨਾ ਹੀ ਨਹੀਂ, ਚੰਡੀਗੜ੍ਹ ਸਿੱਖਿਆ ਵਿਭਾਗ ਨੇ JBT ਦੀ 293 ਭਰਤੀ ਨੂੰ ਭਰਨ ਲਈ ਪਹਿਲਾਂ ਜਾਰੀ ਕੀਤਾ ਗਿਆ ਇਸ਼ਤਿਹਾਰ ਵਾਪਸ ਲੈ ਲਿਆ ਹੈ। ਜਿਹੜਾ 293 ਪੋਸਟਾਂ ਦਾ ਇਸ਼ਤਿਹਾਰ ਜਾਰੀ ਹੋਇਆ ਸੀ, ਉਸ ਨੂੰ ਵਾਪਸ ਲੈ ਲਿਆ ਹੈ। ਹੁਣ ਨਵੇਂ ਸਿਰ ਤੋਂ JBT ਦੀ ਭਰਤੀ ਲਈ ਅਪਲਾਈ ਕਰਨ ਦੀ ਅਰਜ਼ੀਆਂ ਮੰਗੀਆਂ ਗਈਆਂ ਨੇ। ਡਾਇਰੈਕਟਰ ਸਕੂਲ ਐਜੂਕੇਸ਼ਨ ਵੱਲੋਂ ਦੱਸਿਆ ਗਿਆ ਕਿ JBT ਦੀ ਭਰਤੀ ਲਈ ਵਿੱਦਿਅਕ ਯੋਗਤਾ ਤੇ ਸੁਪਰੀਮ ਕੋਰਟ ਦੇ ਹੁਕਮ ਤੋਂ ਬਾਅਦ ਸਿੱਖਿਆ ਵਿਭਾਗ ਨੇ ਕਾਨੂੰਨੀ ਸਲਾਹ ਨਾਲ ਸਲਾਹ ਕਰਕੇ ਹੁਣ ਇਹ ਅਸਾਮੀਆਂ ਭਰਨ ਦਾ ਦੁਬਾਰਾ ਫੈਸਲਾ ਕੀਤਾ ਹੈ, ਜਿਸ ਦੇ ਵਿੱਚ ਅਸਾਮੀਆਂ ਨੂੰ ਵਧਾ ਕੇ 396 ਅਸਾਮੀਆਂ 24 ਜਨਵਰੀ ਤੋਂ ਸ਼ੁਰੂ ਹੋਣਗੀਆਂ। ਔਰ ਇਸ ਦੇ ਅਨੁਸਾਰ ਕੇਂਦਰ ਸਰਕਾਰ ਵੱਲੋਂ ਭਰਤੀਆਂ ਦੀ ਮੁੜ ਸੁਰਜੀਤੀ ਤੋਂ ਬਾਅਦ JBT ਅਸਾਮੀਆਂ ਵਿੱਚ ਵਾਧਾ ਹੋਇਆ ਹੈ। ਇਸ ਲਈ ਸਿੱਖਿਆ ਵਿਭਾਗ ਵੱਲੋਂ ਪਹਿਲਾਂ ਹੀ ਜਾਰੀ ਕੀਤਾ ਗਿਆ ਇਸ਼ਤਿਹਾਰ ਵਾਪਸ ਲੈ ਲਿਆ ਗਿਆ ਹੈ। ਹੁਣ 293 ਦੀ ਥਾਂ ਤੇ JBT ਦੀਆਂ 396 ਅਸਾਮੀਆਂ ਲਈ ਭਰਤੀ ਪ੍ਰਕਿਰਿਆ 24 ਜਨਵਰੀ ਤੋਂ ਸ਼ੁਰੂ ਹੋਵੇਗੀ। JBT ਦੀ ਜੋ ਇਸ ਭਰਤੀ ਦੇ ਵਿੱਚ ਹੁਣ ਸਿਰਫ ਔਰ ਸਿਰਫ ETT ਵਾਲੇ ਸਟੂਡੈਂਟਸ ਅਪਲਾਈ ਕਰ ਸਕਣਗੇ ਅਤੇ 293 ਪੋਸਟਾਂ ਦੀਆਂ ਜੋ ਫੀਸ ਪਹਿਲਾਂ ਜਾ ਚੁੱਕੀ ਸੀ ਸੈਂਟਰ ਦੇ ਕੋਲ, ਲਗਭਗ 51,000 ਤੋਂ ਵੱਧ ਸਟੂਡੈਂਟਸ ਨੇ ਅਰਜ਼ੀਆਂ ਦੇ ਲਈ ਅਪਲਾਈ ਕੀਤਾ ਸੀ, ਜਿਨ੍ਹਾਂ ਦੀ ਫੀਸ ਵਾਪਸ ਕੀਤੀ ਜਾਵੇਗੀ। ਤਾਂ ਇਹ ਇੱਕ ਵੱਡੀ ਅਪਡੇਟ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਲਈ ਨਿਕਲ ਕੇ ਆਈ ਹੈ ਕਿ ਜਿਨ੍ਹਾਂ ਨੇ ਵੀ JBT ਦੀਆਂ ਅਸਾਮੀਆਂ ਦੇ ਲਈ ਅਪਲਾਈ ਕੀਤਾ ਸੀ, ਉਹਨਾਂ ਦੇ ਪੈਸੇ ਵਾਪਸ ਹੋਣਗੇ ਅਤੇ ਉਹਨਾਂ ਨੂੰ ਦੁਬਾਰਾ ਤੋਂ ਆਪਣੀ ਅਪਲਾਈ ਕਰਨਾ ਹੋਵੇਗਾ ਅਤੇ ਅਪਲਾਈ ਸਿਰਫ ਉਹੀ ਕਰ ਸਕਣਗੇ ਜਿਹੜੇ ਨਵੇਂ ਨੋਟੀਫਿਕੇਸ਼ਨ ਦੇ ਅਕੋਰਡਿੰਗ ਐਲੀਜੀਬਲ ਹੋਣਗੇ। ਤਾਂ ਇਸ ਤਰ੍ਹਾਂ ਹੁਣ ਬਾਕੀ ਦੀ ਗੱਲ ਕਰੀਏ ਆਪਾਂ ਅਲੱਗ-ਅਲੱਗ ਸਟੇਟਾਂ ਦੀ, ਤਾਂ ਸਾਰੇ ਸਟੇਟਾਂ ਦੇ ਵਿੱਚ ਸੁਪਰੀਮ ਕੋਰਟ ਦੇ ਇਸ ਆਰਡਰ ਦੇ ਕਾਰਨ ਭਰਤੀਆਂ ਨੂੰ ਰੱਦ ਕੀਤਾ ਜਾ ਰਿਹਾ ਅਤੇ ਜਿਸ ਦੇ ਵਿੱਚ ਬੀਐਡ ਵਾਲਿਆਂ ਨੂੰ ਬਾਹਰ ਕਰਕੇ ਨਵੀਆਂ ਪੋਸਟਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਇੱਕ ਵੱਡੀ ਅਪਡੇਟ ਨਿਕਲ ਕੇ ਆਈ ਸੀ। ਇਸ ਤੋਂ ਇਲਾਵਾ ਜੋ ਵੀ ਅਪਡੇਟ ਆਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।